ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਪੇਜ Unheard Things ਤੇ। ਅੱਜ ਆਪਾਂ ਤੁਹਾਡੇ ਲਈ ਇੱਕ ਬਹੁਤ ਵਧੀਆ ਓਪਰਚੁਨਿਟੀ ਲੈ ਕੇ ਆਏ ਹਾਂ ਨੌਕਰੀ ਦੀ। ਜਿਹੜੇ ਮੇਰੇ ਭਰਾ ਨੇ ਪਲੱਸ 2 ਕੀਤੀ ਹੋਈ ਹੈ, ਹਨਾ, 18 ਤੋਂ ਲੈ ਕੇ 35 ਸਾਲਾਂ ਦੀ ਉਮਰ ਹੈ, ਨਾਰਮਲ ਇੰਗਲਿਸ਼ ਬੋਲ ਸਕਦਾ ਹੈ, ਹਨਾ, ਨਾਰਮਲ ਸ਼ਬਦ ਪੜ੍ਹ ਸਕਦਾ ਹੈ, ਉਹਨਾਂ ਵਾਸਤੇ ਇਹ ਬਹੁਤ ਵਧੀਆ ਓਪਰਚੁਨਿਟੀ ਹੈ। ਗੁੜਗਾਉਂ amazon, ਹਨਾ, ਪੈਨ ਇੰਡੀਆ amazon 'ਚ ਤੁਸੀਂ ਪੈਕਿੰਗ ਦਾ ਤੇ ਪਿਕਿੰਗ ਦਾ ਕੰਮ ਹੈ, ਜਿੱਥੇ ਸਕੈਨ ਕਰਨੇ ਪ੍ਰੋਡਕਟ, ਪੈਕ ਕਰਨੇ ਪ੍ਰੋਡਕਟ, ਹਨਾ, ਇਸ ਤਰ੍ਹਾਂ ਦਾ ਕੰਮ ਹੈ। ਅਨਲਿਮਟਿਡ ਵੈਕੈਂਸੀਆਂ ਇਹਨਾਂ ਕੋਲ ਅਵੇਲੇਬਲ ਨੇ। ਇਹਨਾਂ ਦਾ ਕਨੈਕਟ ਕਰਕੇ ਤੁਸੀਂ ਆਨਲਾਈਨ ਵੀ ਇਹਨਾਂ ਨਾਲ ਕਨੈਕਟ ਕਰ ਸਕਦੇ ਹੋ, ਹਨਾ। ਉਹਦਾ ਆਪਣੇ ਇੰਸਟਾ ਤੇ ਆਪਾਂ ਨੰਬਰ ਦਿੱਤਾ ਹੋਇਆ ਤੇ ਆਨਲਾਈਨ ਲਿੰਕ ਉਹਨਾਂ ਦਾ ਇੰਸਟਾ ਤੇ ਪ੍ਰੋਵਾਈਡ ਕੀਤਾ ਆਪਣੇ ਤੇ, ਤੁਸੀਂ ਉੱਥੋਂ ਚੈੱਕ ਕਰ ਸਕਦੇ ਹੋ। ਤੇ ਨੰਬਰ ਇਹਨਾਂ ਦਾ ਆਪਾਂ ਨਾਲ ਚਲਾ ਦਿੰਦੇ ਹਾਂ, ਤੁਸੀਂ ਇਹਨਾਂ ਤੋਂ ਫੋਨ ਕਰਕੇ ਉੱਥੇ ਪੁੱਛ ਸਕਦੇ ਹੋ ਵੀ ਕਿੱਦਾਂ ਕੰਮ ਹੈ, ਕਿਹੜਾ ਕੰਮ ਹੈ। ਭੈਣਾਂ ਵਾਸਤੇ, ਕੁੜੀਆਂ ਵਾਸਤੇ ਸਪੈਸ਼ਲ ਇਹਨਾਂ ਦੀਆਂ ਵੈਕੈਂਸੀਆਂ ਨੇ ਇਹਨਾਂ ਕੋਲ। ਇਹ ਕਹਿੰਦੇ 1000 ਵੈਕੈਂਸੀ ਕੁੜੀਆਂ ਵਾਸਤੇ ਹੈ। ਜੇ ਕੁੜੀਆਂ ਅਪਲਾਈ ਕਰਨਾ ਚਾਹੁੰਦੀਆਂ, ਸਪੈਸ਼ਲ ਉਹਨਾਂ ਦੀ ਸਿਕਿਉਰਿਟੀ ਵਾਸਤੇ ਅੱਡ ਜਗ੍ਹਾ ਹੈ, ਅੱਡ ਕੁੜੀਆਂ ਰੱਖੀਆਂ ਹੋਈਆਂ ਨੇ ਸਿਕਿਉਰਿਟੀ ਨੂੰ, ਯਾਨੀ ਕਿ ਵਧੀਆ ਉੱਥੇ ਸਿਸਟਮ ਹੈ ਇਹਨਾਂ ਦਾ ਇੱਕ। ਆਪਾਂ ਇਹਨਾਂ ਤੋਂ ਸਾਰਾ ਪਤਾ ਕਰਕੇ, ਪ੍ਰੂਫ ਲੈ ਕੇ ਸਾਰਾ ਕੁਝ ਫੇਰ ਤੁਹਾਨੂੰ ਦੱਸ ਰਹੇ ਹਾਂ। ਮੁੰਡਿਆਂ ਵਾਸਤੇ ਵੀ ਹੈ, ਮੁੰਡੇ ਅਪਲਾਈ ਕਰ ਸਕਦੇ ਆ। ਸਾਰਾ ਸਾਲ ਤੁਸੀਂ ਅਪਲਾਈ ਕਰ ਸਕਦੇ ਹੋ, ਹਨਾ, ਇੱਕ ਸਾਲ ਪੂਰਾ ਦਿੱਤਾ ਇਹਨਾਂ ਨੇ ਵੀ ਤੁਸੀਂ। ਬਹੁਤ ਸਾਰੀਆਂ ਵੈਕੈਂਸੀਆਂ ਇਹਨਾਂ ਕੋਲੇ, ਗੁੜਗਾਉਂ ਲੋਕੇਸ਼ਨ ਹੈ ਇਹਨਾਂ ਦੀ, ਉੱਥੇ ਅਵੇਲੇਬਲ ਹੈਗੀਆਂ ਨੇ। ਜਿਹੜੇ ਮੇਰੇ ਭਰਾ ਮਤਲਬ ਡੀਫ ਨੇ, ਹਨਾ, ਤੇ ਲੋਕੋਮੋਟਿਵ ਨੇ, ਉਹਨਾਂ ਵਾਸਤੇ 50% ਦਾ ਜੇ ਉਹਨਾਂ ਦਾ ਸਰਟੀਫਿਕੇਟ ਬਣਿਆ ਹੋਇਆ ਤਾਂ ਉਹਨਾਂ ਵਾਸਤੇ ਵੀ ਵੈਕੈਂਸੀ ਹੈ ਜਿਹੜੀ ਉਹ ਅਵੇਲੇਬਲ ਹੈ ਪਹਿਲ ਦੇ ਆਧਾਰ ਤੇ। ਉਹ ਵੀ ਮੇਰੇ ਭਰਾ ਅਪਲਾਈ ਕਰ ਸਕਦੇ ਨੇ, ਉੱਥੇ ਜਾ ਕੇ ਰਹਿ ਸਕਦੇ ਨੇ ਤੇ ਕੰਮ ਕਰ ਸਕਦੇ ਨੇ, ਵਧੀਆ ਪੈਸੇ ਕਮਾ ਸਕਦੇ ਨੇ। ਇਹ ਕਹਿੰਦੇ ਓਵਰ ਟਾਈਮ ਲਾ ਕੇ ਅਸੀਂ 16 ਤੋਂ 18,000 ਰੁਪਏ ਤੱਕ ਬੰਦਾ ਇੱਕ ਕਮਾ ਸਕਦਾ ਹੈ, ਜਿਹਦੇ 'ਚ ਤੁਹਾਡਾ ਜਿਹੜਾ ਰਹਿਣਾ ਖਾਣਾ ਉਹ ਤੁਹਾਡਾ ਹੋਊਗਾ, ਤੁਹਾਨੂੰ ਕਿਰਾਇਆ ਦੇਣਾ ਪਊ। ਇੱਕ ਕਮਰੇ 'ਚ ਇਹ ਕਹਿੰਦੇ ਮਤਲਬ ਤਿੰਨ ਚਾਰ ਜਾਣੇ ਰਹਿ ਸਕਦੇ ਨੇ, ਵਧੀਆ ਜਾਇਜ਼ ਕਿਰਾਇਆ, ਮਤਲਬ ਤਿੰਨ ਜਾਣੇ ਕਮਰੇ ਦਾ ਕਿਰਾਇਆ ਕੱਢ ਸਕਦੇ ਨੇ। ਕਹਿਣ ਦਾ ਭਾਵ ਤੁਸੀਂ ਸਾਰੇ ਖਰਚੇ ਪੱਠੇ ਕੱਢ ਕੇ, ਹਨਾ, 13-14 ਹਜ਼ਾਰ ਰੁਪਈਆ ਤੁਸੀਂ ਮਹੀਨੇ ਦਾ ਜਿਹੜਾ ਆਪਦੀ ਕਮਾਈ, ਇਨਕਮ ਹੋ ਸਕਦੀ ਹੈ ਤੁਹਾਡੀ। ਤੇ ਕੰਮ ਵੀ ਬਹੁਤ ਵਧੀਆ ਸੋਹਣਾ ਕੰਮ ਹੈ, ਇੱਕ ਜਗ੍ਹਾ ਕੰਮ ਹੈ, ਤੁਸੀਂ ਉੱਥੇ ਰਹਿ ਕੇ ਕੰਮ ਕਰ ਸਕਦੇ ਹੋ। ਜਿਹੜੇ ਮੇਰੇ ਭਰਾ ਬਾਹਰ ਅੰਦਰ ਰਹਿੰਦੇ ਨੇ, ਹਨਾ, ਘਰੋਂ ਬਾਹਰ ਰਹਿੰਦੇ ਨੇ, ਉਹਨਾਂ ਵਾਸਤੇ ਇਹ ਚੰਗਾ ਕੰਮ ਹੈ, ਵਧੀਆ। ਬਾਕੀ ਜਿਹੜੇ ਮੇਰੇ ਭਰਾ ਅਪੰਗ ਨੇ ਜਾਂ ਅਪਾਹਿਜ ਵਗੈਰਾ ਨੇ, ਆਪਾਂ ਦੱਸਿਆ ਜਿਵੇਂ ਲੋਕੋਮੋਟਿਵ ਨੇ, ਉਹਨਾਂ ਲਈ ਤਾਂ ਵਧੀਆ ਹੀ ਓਪਰਚੁਨਿਟੀ ਹੈ, ਕਿਉਂਕਿ ਵੈਕੈਂਸੀਆਂ ਉਹਨਾਂ ਵਾਸਤੇ ਵੀ ਇਹਨਾਂ ਨੇ ਅਵੇਲੇਬਲ ਰੱਖੀਆਂ ਹੋਈਆਂ ਨੇ। ਤੇ ਜਿਹੜੇ ਵੀਰ ਨੇ ਆਪਾਂ ਨੂੰ ਨੰਬਰ ਦਿੱਤਾ, ਜਿਹਦਾ ਤੁਸੀਂ ਨੰਬਰ ਚਲਾ ਰਹੇ ਹੋ, ਮੁੰਡਾ ਸਰਦਾਰ, ਹਨਾ, ਇਹ ਕਹਿੰਦਾ ਮੈਨੂੰ 6 ਸਾਲ ਹੋ ਗਏ ਬਾਈ, ਕਹਿੰਦਾ ਮੈਂ ਇੱਥੇ ਕੰਮ ਕਰ ਰਿਹਾ, ਵਧੀਆ ਕੰਮ ਹੈ। ਤੁਸੀਂ ਇਹਦੇ ਨਾਲ ਕਨੈਕਟ ਕਰਕੇ ਵੀ ਭਰਾ ਨਾਲ ਪਤਾ ਕਰ ਸਕਦੇ ਹੋ ਸਾਰੀ ਗੱਲਬਾਤ, ਇਹ ਤੁਹਾਨੂੰ ਦੱਸਣਗੇ ਵੀ ਇੱਦਾਂ ਇੱਦਾਂ ਕੰਮ ਹੈ, ਜੇ ਉਹ ਫਲਾਣਾ, ਹਨਾ। ਸਾਰੀ ਤੁਸੀਂ ਜਾਣਕਾਰੀ ਆਪਦੀ ਤਸੱਲੀ ਕਰਕੇ ਤੁਸੀਂ ਇਹਨਾਂ ਨਾਲ ਕਨੈਕਟ ਕਰੋ, ਤਸੱਲੀ ਕਰੋ, ਫਿਰ ਤੁਸੀਂ ਕੋਈ ਆਪਦਾ ਡਿਸੀਜਨ ਲੈ ਸਕਦੇ ਹੋ। ਜਿਹੜੇ ਮੇਰੇ ਭਰਾ ਬੇਰੁਜ਼ਗਾਰ ਬੈਠੇ ਨੇ, ਨੌਕਰੀ ਦੀ ਤਲਾਸ਼ ਕਰ ਰਹੇ ਨੇ, ਵਧੀਆ ਓਪਰਚੁਨਿਟੀ ਹੈ ਇੱਕ ਉਹਨਾਂ ਵਾਸਤੇ ਕੰਮ ਕਰਨ ਦੀ। ਸੋ ਜਿਹੜੇ ਮੇਰੇ ਭਰਾ ਨੇ ਆਪਣਾ ਪੇਜ ਨਹੀਂ ਸਬਸਕ੍ਰਾਈਬ ਕੀਤਾ, ਉਹ ਸਬਸਕ੍ਰਾਈਬ ਕਰ ਲਓ। ਤੁਹਾਡੇ ਲਈ ਵਧੀਆ ਵੀਡੀਓਜ਼, ਤੁਹਾਡੇ ਕੰਮ ਦੀਆਂ ਪ੍ਰਮੋਸ਼ਨਾਂ ਵੀ ਆਪਾਂ ਉਹੀ ਲੈ ਕੇ ਆਉਂਦੇ ਆ ਜਿਹੜੀਆਂ ਤੁਹਾਡੇ ਕੰਮ ਆਉਣ, ਯਾਨੀ ਕਿ ਤੁਹਾਡੇ ਲਈ ਲਾਭਦਾਇਕ ਹੋਣ, ਉਹ ਪ੍ਰਮੋਸ਼ਨਾਂ ਲਿਆਉਣੇ ਆ। ਇਹ ਨਹੀਂ ਹੈਗਾ ਵੀ ਜਿਹੜੀ ਤੁਹਾਡੇ ਕੰਮ ਹੀ ਨਾ ਆਵੇ ਆਪਾਂ ਉਹੀ ਜਿਹੀ ਪ੍ਰਮੋਸ਼ਨ ਕਰਦੇ ਆ। ਆਪਾਂ ਉਹ ਪ੍ਰਮੋਸ਼ਨ ਵੀ ਨਹੀਂ ਫੜਦੇ, ਹਨਾ, ਵਧੀਆ ਪ੍ਰਮੋਸ਼ਨਾਂ ਫੜਦੇ ਆ ਜਿਹੜੀਆਂ ਤੁਹਾਡੇ ਆਪਣੇ ਆਡੀਅੰਸ ਦੇ, ਆਪਣੇ ਭਰਾਵਾਂ ਦੇ, ਆਪਣੀ ਫੈਮਿਲੀ ਆ, Unheard Things ਸਾਰੇ ਪਰਿਵਾਰ ਜੁੜੇ ਹੋਏ ਆ, ਆਪਣੇ ਸਬਸਕ੍ਰਾਈਬਰ ਨਹੀਂ ਹੈਗੇ, ਇਹ ਫੈਮਿਲੀ ਆ, ਤੁਸੀਂ ਸਾਰੇ ਮੇਰੇ ਭੈਣ ਭਰਾ ਹੋ। ਉਸ ਕਰਕੇ ਆਪਾਂ ਜਿੰਨਾ ਤੁਹਾਡਾ ਫਾਇਦਾ ਹੋ ਸਕਦਾ ਕੋਸ਼ਿਸ਼ ਕਰਦੇ ਹਾਂ ਵੀ ਓਨਾ ਕਰਾਈਏ। ਸੋ ਤੁਸੀਂ ਵੀ ਆਪਣਾ ਫਾਇਦਾ ਕਰੋ, ਆਪਣੀ ਵੀਡੀਓ ਸਾਰਿਆਂ ਨਾਲ ਸ਼ੇਅਰ ਕਰ ਦਿਓ। ਜਿਹੜਾ ਮੇਰਾ ਭਰਾ ਕੋਈ ਨੌਕਰੀ ਦਾ ਚਾਹਵਾਨ ਹੈ, ਉਹ ਲੈ ਸਕਦਾ ਹੈ। ਸੋ ਸਾਡੇ ਪੇਜ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਜੀ ਧੰਨਵਾਦ।